ਦੋਸਤੋ, ਇਸ ਵੇਲੇ ਦੀ ਖਬਰ ਮੁਕੇਰੀਆਂ ਦੇ ਨਾਲ ਲੱਗਦਾ ਪਿੰਡ ਸੌਹੜਾ ਕੰਡੀ ਤੋਂ ਹੈ, ਜਿੱਥੇ ਕਿ ਪਿਛਲੇ 9 ਦਿਨਾਂ ਤੋਂ ਲਾਪਤਾ ਪਤਨੀ ਨੂੰ ਲੱਭਣ ਲਈ ਪਤੀ ਥਾਣੇ ਦੇ ਚੱਕਰ ਲਗਾ ਰਿਹਾ ਹੈ। ਪਤੀ ਕਹਿੰਦਾ ਹੈ ਕਿ ਮੇਰੀ ਪਤਨੀ ਨੂੰ ਕੱਪੜੇ ਵੇਚਣ ਵਾਲੇ ਗਰੋਹ ਅਗਵਾ ਕਰਕੇ ਲੈ ਗਏ ਹਨ। ਜ਼ਿਲ੍ਹਾ ਹੁਸ਼ਿਆਰਪੁਰ ਮੁਕੇਰੀਆਂ ਦੇ ਪਿੰਡ ਸੌਹੜਾ ਕੰਡੀ 'ਚ ਇੱਕ ਔਰਤ ਪਿਛਲੇ 9 ਦਿਨਾਂ ਤੋਂ ਲਾਪਤਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਉਹ ਪਿਛਲੇ 9 ਦਿਨਾਂ ਤੋਂ ਥਾਣੇ ਦੇ ਚੱਕਰ ਮਾਰ ਰਹੇ ਹਨ, ਪਰ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ ਹੈ। ਵਧੇਰੇ ਜਾਣਕਾਰੀ ਦਿੰਦੇ ਹੋਏ ਪਿੰਡ ਸੌਹੜਾ ਕੰਡੀ ਦੇ ਰਹਿਣ ਵਾਲੇ ਜੀਵਨ ਕੁਮਾਰ ਨੇ ਦੱਸਿਆ ਕਿ ਮੇਰੀ ਪਤਨੀ ਸੋਨੀਆ, ਜਿਸ ਦੀ ਉਮਰ 28 ਸਾਲ, ਪਿਛਲੇ ਦਿਨਾਂ ਤੋਂ ਲਾਪਤਾ ਹੈ ਅਤੇ ਮੈਂ ਮਜ਼ਦੂਰ ਦਾ ਕੰਮ ਕਰਦਾ ਹਾਂ। ਮੇਰੀ ਪਤਨੀ ਸੋਨੀਆ ਆਪਣੀਆਂ ਦੋ ਛੋਟੀਆਂ ਧੀਆਂ ਅਤੇ ਬਜ਼ੁਰਗ ਮਾਤਾ ਨਾਲ ਘਰ ਵਿੱਚ ਇਕੱਲੀ ਹੀ ਰਹਿੰਦੀ ਹੈ। ਜਿਸ ਦਿਨ ਸੋਨੀਆ ਘਰੋਂ ਗਾਇਬ ਹੋਈ ਸੀ, ਉਸ ਦਿਨ ਮੇਰੀਆਂ ਦੋਵੇਂ ਧੀਆਂ ਸਕੂਲ ਗਈਆਂ ਹੋਈਆਂ ਸਨ ਤੇ ਮੇਰੀ ਮਾਂ ਕਿਤੇ ਕੰਮ ਕਰਨ ਗਈ ਹੋਈ ਸੀ। ਜਦੋਂ ਮੈਂ ਵਾਪਸ ਘਰ ਆਇਆ ਤਾਂ ਦੇਖਿਆ ਕਿ ਸੋਨੀਆ ਘਰ ਨਹੀਂ ਸੀ। ਮੈਨੂੰ ਸ਼ੱਕ ਹੈ ਕਿ ਉਸ ਸਮੇਂ ਸਾਡੇ ਪਿੰਡ ਵਿੱਚ ਕੁਝ ਕੱਪੜਾ ਵੇਚਣ ਵਾਲੇ ਘੁੰਮ ਰਹੇ ਸਨ। ਪਿੰਡ ਦੇ ਲੋਕਾਂ ਨੇ ਦੱਸਿਆ ਕਿ ਸੋਨੀਆ ਨੇ ਉਹਨਾਂ ਕੋਲੋਂ ਕੱਪੜੇ ਵੀ ਖਰੀਦੇ ਸਨ।
ਸਰ, ਸੋਨੀਆ ਮਤਲਬ ਮੈਂ ਸਵੇਰੇ ਚੱਲ ਜਾਂਦਾ ਕੰਮ 'ਤੇ, ਮੈਂ ਦਿਹਾੜੀ ਲਾਉਂਦਾ ਜੀ।
ਉਦੋਂ ਤੋਂ ਮੇਰੀ ਪਤਨੀ ਲਾਪਤਾ ਹੈ।
ਠੀਕ ਹੈ।
ਤਾਂ ਉਹ ਪਤਾ ਨਹੀਂ ਵੀ ਮੇਰੇ ਤੋਂ ਕੋਈ ਬਾਅਦ ਕੋਈ ਕੱਪੜੇ ਵੇਚਣ ਵਾਲੇ ਆਉਂਦੇ ਆ, ਉਹਨਾਂ ਨਾਲ ਕਿਤੇ ਵੀ ਇੱਥੇ ਕੱਪੜੇ ਵੀ ਲਏ ਆ, ਬੈਠੇ ਵੀ ਹੈਗੇ ਆ ਉਹ, ਵੀ ਕੀ ਗੱਲਬਾਤ ਹੋਈ ਕੀ ਨਹੀਂ ਹੋਇਆ, ਉਹ ਤੋਂ ਬਾਅਦ ਉਹ ਮਿਲਦੀ ਨਹੀਂ ਪਈ ਸਾਨੂੰ।
ਹੂੰ। ਹੂੰ। ਯਾਨੀ ਕਿ ਤੁਹਾਨੂੰ ਸ਼ੱਕ ਹੈ ਕਿ ਉਹ ਕੱਪੜੇ ਜਿਹੜੇ ਵੇਚਣ ਵਾਲੇ ਉਹ ਤੁਹਾਡੀ ਵਾਈਫ ਨੂੰ ਕਿਤੇ ਕਿਡਨੈਪ ਕਰਕੇ ਲੈ ਗਏ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ?
ਮੇਰੇ ਮੰਮੀ ਹੈ, ਇੱਕ ਮੈਂ ਰਹਿੰਦਾ, ਇੱਕ ਬ੍ਰਦਰ ਰਹਿੰਦਾ ਛੋਟਾ ਬਸ।
ਤੇ ਉਸ ਵਕਤ ਘਰ ਵਿੱਚ ਕੋਈ ਮੌਜੂਦ ਸੀਗਾ?
ਕੋਈ ਨਹੀਂ ਮੌਜੂਦ ਨਹੀਂ ਜੀ।
ਤੇ ਤੁਹਾਡੇ ਬੇਟੀ ਬੱਚੇ ਕਿੰਨੇ ਆ?
ਬੱਚੇ ਮੇਰੀ ਦੋ ਗੁੜੀਆਂ ਜੀ, ਇੱਕ ਹੈਗੀ 7 ਸਾਲ ਦੀ ਜੀ, ਇੱਕ ਹੈਗੀ 2.5 ਸਾਲ ਦੀ।
ਕਿੰਨੇ ਕਿੰਨੇ ਸਾਲ ਦੇ? ਤੇ ਤੁਹਾਡੀ ਵਾਈਫ ਦਾ ਨਾਮ ਕੀ ਸੀ?
ਸੋਨੀਆ।
ਤੇ ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋਏ?
10 ਸਾਲ ਹੋ ਗਏ ਜੀ।
ਤੇ ਹੁਣ ਇਸ ਵਿਸ਼ੇ 'ਚ ਤੁਸੀਂ ਕਦੀ ਕਿਸੇ ਨੂੰ ਸ਼ਿਕਾਇਤ ਕੀਤੀ ਪੁਲਿਸ ਅਧਿਕਾਰੀ ਨੂੰ?
ਸ਼ਿਕਾਇਤ ਕੀਤੀ ਜੀ ਸਰ, ਕਾਰਵਾਈ ਕੋਈ ਨਹੀਂ ਹੋਈ।
ਕੋਈ ਕਾਰਵਾਈ ਹੋਈ?
ਅੱਜ ਨੌਵਾਂ ਦਿਨ ਹੈ ਜੀ।
ਤੇ ਕੀ ਤੁਹਾਨੂੰ ਲੱਗਦਾ ਖਤਰਾ ਕਿ ਤੁਹਾਡੀ ਵਾਈਫ ਜਾਂ
ਖਤਰਾ ਹੈਗਾ ਜੀ ਉਹਨੂੰ, ਮੈਨੂੰ ਨਹੀਂ ਲੱਗਦਾ ਜਾਂ ਤਾਂ ਮਾਰ ਦਿੱਤੀ ਹੈ ਤਾਂ ਜਾਂ ਮੈਨੂੰ ਕਲੀਅਰ ਕੀਤਾ ਜਾਵੇ।
ਹੂੰ। ਪੁਲਿਸ ਤੋਂ ਕੀ ਮੰਗ ਕਰਦੇ ਹੋ?
ਮੰਗ ਇਹੀ ਕੀਤਾ ਜਾਵੇ ਮੈਨੂੰ ਉਹ ਲਿਆਂਦੀ ਜਾਵੇ, ਮੇਰੇ ਬੱਚੇ ਛੋਟੇ ਛੋਟੇ ਰਹਿੰਦੇ ਨਹੀਂ ਪਏ।
ਨਾਮ ਤੁਹਾਡਾ?
ਚੰਚਲਾ।
ਮਾਤਾ ਜੀ, ਤੁਹਾਡੀ ਨੂੰਹ ਕਿੰਨੇ ਦਿਨ ਤੋਂ ਲਾਪਤਾ ਹੈ?
9 ਦਿਨ ਹੋਈ ਗਏ ਜੀ।
ਅਜੇ ਤੱਕ ਕੁਝ ਨਹੀਂ ਪਤਾ ਲੱਗਾ ਉਹਦਾ?
ਹਾਂਜੀ, ਕੁਛ ਨਹੀਂ ਪਤਾ ਲੱਗਾ।
ਤੇ ਕੀ ਤੁਹਾਨੂੰ ਕੀ ਲੱਗਦਾ ਕਿ ਤੁਹਾਡੀ ਨੂੰਹ ਉਸ ਵਕਤ ਤੁਸੀਂ ਕਿੱਥੇ ਸੀ ਜਦੋਂ ਲਾਪਤਾ ਹੋਈ?
ਹਾਂਜੀ, ਮੈਂ ਕਿਸੇ ਦੇ ਘਰ ਬੈਠੀ ਸੀ।
ਉਸ ਵਕਤ ਘਰ ਵਿੱਚ ਕੋਈ ਵੀ ਹੈ ਨਹੀਂ ਸੀ?
ਹਾਂਜੀ, ਕੋਈ ਨਹੀਂ ਸੀ। ਮੈਂ
ਤੇ ਕੀ ਤੁਹਾਨੂੰ ਸ਼ੱਕ ਹੈਗਾ ਕਿਸੇ ਤੇ ਕਿ
ਸ਼ੱਕ ਤਾਂ ਸਾਨੂੰ ਕੱਪੜੇ ਵੇਚਣ ਵਾਲੇ ਆਉਂਦੇ, ਬਸ ਇਹੋ ਹੀ ਹੈ।
ਲੱਗਦਾ ਤੁਹਾਡੀ ਨੂੰਹ ਨੂੰ ਕਿ ਉਹ ਲੈ ਕੇ ਗਏ ਆ?
ਹੁਣ ਇਹ ਨਹੀਂ ਨਾ ਪਤਾ ਲੱਗਦਾ ਵੀ ਉਹ ਲੈ ਕੇ ਗਏ ਕਿ ਨਹੀਂ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ?
ਅਸੀਂ ਸਾਡੇ ਨੂੰਹ ਲੱਭਣਾ ਚਾਹੀਦੀ ਹੈ।
ਤੁਹਾਡੇ
ਛੋਟੇ ਛੋਟੇ ਬੱਚੇ ਨੂੰ ਮੈਂ ਸਾਂਭ ਹੀ ਨਹੀਂ ਸਕਦੀ ਇਹਨਾਂ ਨੂੰ। ਮੇਰਾ ਸਿਆਣਾ ਸਰੀਰ ਹੈ, ਬਿਮਾਰ ਨਹੀਂ, BP ਵੱਧਦਾ ਮੇਰਾ।
ਸਰ, ਇੱਕ 8-8 ਦਿਨ ਤੋਂ ਲੇਡੀਜ਼ ਲਾਪਤਾ, ਕੀ ਉਹਦਾ ਬਣਿਆ ਕੁਛ ਪਤਾ ਲੱਗਾ?
ਸਾਡੇ ਜਿਹੜੀ ਲੇਡੀਜ਼ ਗੁੰਮ, ਉਹਦਾ ਨਾਂ ਹੈਗਾ ਸੋਨੀਆ, ਵਾਈਫ ਆਫ ਜੀਵਨ ਕੁਮਾਰ। ਜੀਵਨ ਕੁਮਾਰ ਨੇ ਸਾਨੂੰ ਇੱਕ ਦਰਖਾਸਤ ਦਿੱਤੀ ਸੀ ਕਿ ਉਹਦੀ ਜਿਹੜੀ ਵਾਈਫ ਹੈ ਜਿਹੜੀ ਘਰੋਂ ਚਲੀ ਗਈ ਹੈ ਤੇ ਉਹਦੀ ਜਿਹੜੀ ਉਮਰ ਹੈਗੀ ਕਰੀਬ 29 ਸਾਲ ਉਹਦੀ ਉਮਰ ਹੈਗੀ, ਦੋ ਉਹਦੇ ਬੱਚੇ ਹੈਗੇ ਆ। ਉਸ ਸੰਬੰਧੀ ਅਸੀਂ ਜਿਹੜੀ ਇਹਦੀ ਰੱਪੜ ਜਿਹੜੀ ਅਸੀਂ ਆਪਣੀ ਜਿਹੜੀ ਗੁੰਮਸ਼ੁਦਗੀ ਰੱਪੜ ਉਹਦੀ ਲਿਖੀ ਹੋਈ ਹੈ। ਜਿਹੜਾ ਉਹਦਾ ਫੋਨ ਨੰਬਰ ਸੀ, ਜਿਹੜੇ ਜਿਹੜੇ ਬੰਦਿਆਂ ਤੇ ਸ਼ੱਕ ਹੈ ਤੇ ਉਹ ਸਾਰਿਆਂ ਨੂੰ ਅਸੀਂ ਬੁਲਾ ਕੇ ਕੋਸ਼ਿਸ਼ ਕੀਤੀ ਤੇ ਬਾਕੀ ਹੁਣ ਗਾਂਹ ਵੀ ਕੋਸ਼ਿਸ਼ ਜਾਰੀ ਹੈ। ਇਹਨੂੰ ਛੇਤੀ ਤੋਂ ਛੇਤੀ ਜਿਹੜਾ ਕੋਸ਼ਿਸ਼ ਲੱਭਣ ਦੀ ਕੋਸ਼ਿਸ਼, ਹਰ ਟੈਕਨੀਕਲ ਤਰੀਕੇ ਨਾਲ ਲੱਭਣ ਦੀ ਕੋਸ਼ਿਸ਼ ਕੀਤੀ ਜਾਊਗੀ ਔਰ ਲੱਭ ਕੇ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ।
ਸਰ, ਪਰਿਵਾਰਿਕ ਮੈਂਬਰਾਂ ਦਾ ਕਹਿਣਾ ਵੀ ਕਿਤੇ ਸਾਡੀ ਬੇਟੀ ਦਾ ਕਿਤੇ ਕਤਲ ਨਾ ਕੀਤਾ ਹੋਵੇ ਜਾਂ ਕਿਡਨੈਪ ਨਾ ਕੀਤਾ ਹੋਵੇ।
ਇਸੇ ਬਾਰੇ ਸਾਡੇ ਕੋਲ ਐਸੀ ਕੋਈ ਸੂਚਨਾ ਨਹੀਂ ਹੈਗੀ ਕਿ ਇੱਦਾਂ ਦਾ ਕਤਲ ਹੋਇਆ ਹੋਵੇ ਤੇ ਇਹਦੇ ਵਿੱਚ ਅਸੀਂ ਦੇਖ ਰਹੇ ਹਾਂ ਹੁਣ ਕਿ ਹਰ ਪਾਸੇ ਦੇਖ ਰਹੇ ਹਾਂ, ਕਿਉਂਕਿ ਜਿਹੜੀ ਇਹਦੇ ਕਿਸੇ ਬੰਦੇ ਨਾਲ ਦੀ ਗੱਲਬਾਤ ਹੋਈ ਸੀ, ਉਹ ਬੰਦੇ ਨੇ ਕਿਹਾ ਸੀ ਕਿ ਇਹਨੇ ਰਾਜਸਥਾਨ ਜਾਣਾ ਹੈਗਾ। ਉਹਦੇ ਵਿੱਚ ਬੰਦੇ ਨੂੰ ਅਸੀਂ ਬੁਲਾਇਆ, ਪੁੱਛਗਿੱਛ ਕੀਤੀ ਹੈ। ਹੁਣ ਵੀ ਉਹਨੂੰ ਥਾਣੇ ਬੁਲਾਇਆ ਹੋਇਆ, ਉਹਦੀ ਪੁੱਛਗਿੱਛ ਬਰਾਬਰ ਕਰ ਰਹੇ ਹਾਂ। ਜਦੋਂ ਵੀ ਕੋਈ ਸੁਰਾਗ ਲੱਗਦਾ ਹੈਗਾ, ਉਹਨੂੰ ਛੇਤੀ ਤੋਂ ਛੇਤੀ ਇਹਨਾਂ ਦੇ ਉਹਨੂੰ ਲਿਆ ਕੇ ਉੱਥੋਂ ਕਿਤੇ ਵੀ ਹੋਇਆ ਲਿਆ ਕੇ ਵਾਰਸਾਂ ਦੇ ਹਵਾਲੇ ਕੀਤੀ ਜਾਵੇਗੀ।
ਠੀਕ ਹੈ।